ਕੱਲ ਬਹੁਤ ਦੁਖਦਾਇਕ ਘਟਨਾ ਹੋਈ। ਲਗਭਗ ਅਠਾਈ ਸੈਲਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਦੀ ਜਾਨ ਲਈ ਗਈ, ਜ਼ਖਮੀ ਹੋਏ ਬਹੁਤ। ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਦੇ ਜਿਹੜੇ ਹਮਲੇ ਨੇ ਨਿਹੱਥੇ ਨਾਗਰਿਕਾਂ ਤੇ, ਉਹ ਕਿਸੇ ਵੀ ਤਰਫ ਤੋਂ ਜਾਇਜ਼ ਨਹੀਂ ਠਹਿਰਾਏ ਜਾ ਸਕਦੇ ਕਿ ਕੋਈ ਵੀ ਧਰਮ ਇਸ ਤਰ੍ਹਾਂ ਦੀਆਂ ਕਾਇਰਾਨਾ ਹਰਕਤਾਂ ਨੂੰ ਅਲਾਉ ਨਹੀਂ ਕਰਦਾ। ਧਰਮ, ਸਾਰੇ ਧਰਮ ਮਨੁੱਖਤਾ ਦਾ ਸੁਨੇਹਾ ਦਿੰਦੇ ਆ, ਮਾਨਵਤਾ ਦਾ ਸੁਨੇਹਾ ਦਿੰਦੇ ਆ। ਸੋ ਕਿਉਂਕਿ ਪੰਜਾਬ ਜਿਹੜਾ ਉਹ ਦੋਨੇ ਸਟੇਟਾਂ ਨੂੰ, ਯਾਨੀ ਕਿ ਜੰਮੂ ਕਸ਼ਮੀਰ ਨਾਲ ਵੀ ਸਾਡੀ ਹੱਦ ਲੱਗਦੀ ਹੈ, ਇਧਰੋਂ ਪਾਕਿਸਤਾਨ ਨਾਲ ਵੀ ਸਾਡੀ ਹੱਦ ਲੱਗਦੀ ਹੈ। ਅਸੀਂ ਵੀ ਹਰ ਰੋਜ਼ ਡਰੋਨ ਫੜਦੇ ਰਹਿੰਦੇ ਹਾਂ, ਸਾਡੇ ਵੀ ਹਰ ਰੋਜ਼ ਕੋਈ ਨਾ ਕੋਈ ਥ੍ਰੈਟ, ਕੋਈ ਨਾ ਕੋਈ ਸਿਕਿਉਰਿਟੀ ਇਸ਼ੂਜ਼ ਆਉਂਦੇ ਰਹਿੰਦੇ, ਪਰ ਅਸੀਂ ਬਹੁਤ ਸਾਵਧਾਨ ਹਾਂ, ਚੌਕੰਨੇ ਹਾਂ, ਸਤਰਕ ਹਾਂ। ਇਸ ਕਰਕੇ ਐਕਟੀਵਿਟੀਜ਼ ਜਿਹੜੀਆਂ ਉਹਨਾਂ ਦੀਆਂ ਉਹ ਬਹੁਤ ਘੱਟ ਰਹੀਆਂ ਨੇ। ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਉਹ ਇਕੱਠੇ ਹੀ ਸਾਰੇ ਹੁਣ ਜਿਹੜੇ ਅਸੀਂ ਕੋਈ ਡਰੋਨ ਫੜੇ ਨੇ, ਉਹਨਾਂ ਤੋਂ ਪਤਾ ਲੱਗਦਾ ਕਿ ਉਹ ਹੁਣ ਸਮਗਲਰ, ਗੈਂਗਸਟਰ ਇਹ ਸਾਰੇ ਇਕੱਠੇ ਹੀ ਹੋ ਗਏ। ਇੱਕੋ ਡਰੋਨ 'ਚ ਉਹ ਪਿਸਟਲ ਵੀ ਭੇਜ ਦਿੰਦੇ ਆ, ਪੈਸੇ ਵੀ ਭੇਜ ਦਿੰਦੇ ਆ ਤੇ ਡਰੱਗ ਵੀ ਭੇਜ ਦਿੰਦੇ। ਸੋ ਜਦੋਂ ਸ਼ਿਕੰਜਾ ਕੱਸਿਆ ਗਿਆ ਸਮਗਲਰਾਂ ਤੇ, ਤਾਂ ਉਹ ਪ੍ਰੈਸ਼ਰ 'ਚ ਨੇ ਹੁਣ ਕੀ ਕਰੀਏ, ਕੁਛ ਕਰੀਏ, ਕੋਈ ਗੜਬੜ ਕਰੀਏ, ਕੁਛ ਕੋਈ ਧਮਾਕਾ ਕਰੀਏ, ਕੋਈ ਆ ਕਰੀਏ। ਸੋ ਪੰਜਾਬ ਦੇ ਵਿੱਚ ਅਸੀਂ ਅਲਰਟ ਹਾਂ ਤੇ ਅੱਜ ਮੈਂ ਅਸੀਂ ਮੀਟਿੰਗ ਇੰਟੈਲੀਜੈਂਸ ਦੇ ਹੈੱਡ, ਵਿਜੀਲੈਂਸ ਦੇ ਹੈੱਡ, ਸਾਡੇ ਡੀਜੀਪੀ ਸਾਹਿਬ, ਚੀਫ ਸੈਕਟਰੀ ਸਾਹਿਬ, ਜਿੰਨੇ ਵੀ ਸਾਡੀ ਹਾਈ ਲੈਵਲ ਸਿਕਿਉਰਿਟੀ ਟੀਮ ਹੈ, ਉਹਨਾਂ ਮੀਟਿੰਗ ਹੋਈ ਹੈ ਤੇ ਅਸੀਂ ਕੁਝ ਪੁਆਇੰਟਸ ਜਿਹੜੇ ਨੇ ਉਹ ਡਿਸਕਸ ਕੀਤੇ ਨੇ। ਤੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਹੀ ਇੰਨਾ ਇੰਨਾ ਅਲਰਟ ਰਿਹਾ ਜਾਵੇ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਇੱਥੇ ਜਾਣਾ ਮੁਸ਼ਕਲ ਹੈ, ਇੱਥੇ ਕੁਝ ਕਰਨਾ ਮੁਸ਼ਕਲ ਹੈ। ਸੋ ਪੰਜਾਬ ਨੂੰ ਸ਼ਾਂਤੀਪੂਰਵਕ ਸੂਬਾ ਰੱਖਣਾ, ਪੰਜਾਬ ਨੂੰ ਹੱਸਦਾ ਵਸਦਾ ਰੱਖਣਾ ਸਾਡਾ ਫਰਜ਼ ਹੈ। ਪੂਰੇ ਦੇਸ਼ ਦੇ ਵਿੱਚ ਹੀ ਵੈਸੇ ਤਾਂ ਇਹ ਅਟੈਕ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ। ਮੈਂ ਚਾਹੂੰਗਾ ਕਿ ਡੀਜੀਪੀ ਸਾਹਿਬ ਥੋੜਾ ਜਿਹਾ ਜੋ ਤੁਸੀਂ ਸਟੈਪ ਲਏ ਨੇ ਜਾਂ ਲੈਣ ਜਾ ਰਹੇ ਹੋ, ਉਹਨਾਂ ਬਾਰੇ ਥੋੜਾ ਡਿਟੇਲ
ਕੱਲ ਜਿਵੇਂ ਹੀ ਅਟੈਕ ਹੋਇਆ ਸੀਗਾ ਤੇ ਸੀਐਮ ਸਾਹਿਬ ਨੇ ਇਮੀਡੀਏਟਲੀ ਸਾਨੂੰ ਟੈਲੀਫੋਨਿਕਲੀ ਹਦਾਇਤ ਕੀਤੀ ਸੀ ਕਿ ਪੂਰੇ ਸਟੇਟ ਦੇ ਵਿੱਚ ਸਿਕਿਉਰਿਟੀ ਅਲਰਟ ਜਾਰੀ ਕੀਤਾ ਜਾਵੇ। ਸੋ ਕੱਲ ਸ਼ਾਮ ਤੋਂ ਹੀ we have Punjab Police is on security alert ਤੇ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਉਹਨਾਂ ਤੇ intensified checking is going on, especially along the interstate and inter-district boundaries. There has been hardening of security around high-risk individuals, including increased patrolling in and around their places of residence and enhanced access control measures. There has been enhanced patrolling near religious places, political gatherings, transport hubs, and high footfall public and tourist areas where the police deployment is there to maintain a sense of confidence. Uh, intelligence coordination and uh, surveillance of uh, anti-national elements has been strengthened. We are in touch with concerned intelligence agencies and the border guarding agencies. Uh, we have issued instructions to ensure maximum visibility of uniformed personnel in sensitive zones to instill public confidence. We are in touch with the uh, J and K police and the central authorities, and a close watch is being kept on the uh, situation. The educational institutes also, where there is a high footfall of students from J and K, are being, uh, the deployment has been strengthened. And uh, Punjab, under the leadership of uh, Honorable Chief Minister, would keep the state secure and safe.
ਕੋਈ ਤੁਹਾਡਾ ਸਵਾਲ ਹੋਵੇ ਤਾਂ।
ਜੀ, ਅਸੀਂ ਪੰਜਾਬ ਨੇ ਜਿਹੜਾ ਹੈਗਾ ਅਹ, ਕਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੰਢਾਇਆ ਹੈਗਾ ਜਿਹੜਾ ਅੱਤਵਾਦ ਸਮੇਂ ਦੇ ਵਿੱਚ, ਤੇ ਉਹਦੇ ਵਿੱਚ ਜਿਵੇਂ ਹੁਣ ਬਾਰਡਰ ਸਟੇਟ ਹੈਗੀ ਹੈ ਸਾਡੀ ਵੀ, ਅਹ, ਉਹਨੂੰ ਕਿਵੇਂ ਤੁਸੀਂ ਲੈ ਰਹੇ ਹੋ ਜੀ ਆਪਣੇ ਅਹ, ਉਸ ਜਿਹੜਾ ਉਹੀ ਜੀ ਘਟਨਾਵਾਂ ਜਿਹੜੀਆਂ ਹੈਗੀਆਂ, ਕਿਉਂਕਿ ਉਦੋਂ ਵੀ ਉਹ ਉੱਥੋਂ ਹੀ ਸਟਾਰਟ ਹੋਏ ਸੀਗੇ।
ਕਿਉਂਕਿ ਅਹ, ਇਹ ਜਿਹੜਾ ਅਹ, ਪੰਜਾਬ 'ਚ ਥੋੜ੍ਹੀਆਂ ਬਹੁਤੀਆਂ ਘਟਨਾਵਾਂ ਹੋ ਰਹੀਆਂ ਨੇ, ਹੈਨਾ, ਜਾਂ ਹੋਈਆਂ ਨੇ, ਉਹ ਇੱਥੋਂ ਦੀ ਲੋਕਲ ਪੰਜਾਬ ਦੇ ਲਾਅ ਐਂਡ ਆਰਡਰ the situation. International, America 'ਚ ਬੈਠੇ ਨੇ, ਹੁਣੇ ਫੜੇ ਆ ਉੱਥੇ, ਕੈਨੇਡਾ 'ਚ ਬੈਠੇ ਨੇ, ਆਸਟ੍ਰੇਲੀਆ 'ਚ ਬੈਠੇ ਨੇ, ਉਹ ਉਹ ਇੱਥੇ ਹਾਇਰ ਕਰ ਲੈਂਦੇ ਸ਼ੂਟਰਾਂ ਨੂੰ। ਜਿਹੜੇ ਸ਼ੂਟਰ ਫੜੇ ਆ ਅਸੀਂ, ਉਹ ਤਾਂ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਯੂਪੀ ਤੋਂ ਲੈ ਲਿਆ ਕਿਸ- ਕਿਸ- ਉਹਨਾਂ ਨੇ ਪੰਜ ਪੰਜ ਦਸ ਹਜ਼ਾਰ ਦਸ ਹਜ਼ਾਰ ਰੁਪਇਆ ਤੇ ਜਿਵੇਂ ਉਹਨੂੰ ਹਾਇਰ ਕਰ ਲੈਂਦੇ। ਪਰ ਜਿਹੜਾ ਅਸਲੀ ਮਕਸਦ ਆ ਉਹਨਾਂ ਦਾ ਕਿ ਪੰਜਾਬ ਨੂੰ ਡਿਸਟਰਬ ਕਰਨਾ।
ਕਿ ਕਿਉਂਕਿ ਉਹ ਉਹਨਾਂ ਨੇ ਆਪਣਾ ਉਹਨਾਂ ਦੇ ਏਜੰਡੇ ਨੇ ਪਾਕਿਸਤਾਨ ਦੇ। ਸੋ ਡਰੋਨ ਜਿਹੜਾ ਸਮੱਸਿਆ, ਉਹ ਸਭ ਤੋਂ ਅਸੀਂ ਉਹ ਤੇ ਕੰਮ ਕਰ ਰਹੇ ਹਾਂ। ਹੁਣ ਐਂਟੀ ਡਰੋਨ ਬੜੀ ਜਲਦੀ ਅਸੀਂ ਲਾਂਚ ਕਰ ਦਾਂਗੇ, ਸਟੇਟ ਵੱਲੋਂ ਹੀ ਕਰ ਦਾਂਗੇ ਅਸੀਂ। ਤੇ
मान मान साहब, अ, पहली बार इस तरह की घटना देखने को मिली है कि अ, जहाँ
ਸੀਐਮ ਸਾਹਿਬ,
ਇੱਕ ਮਿੰਟ, ਇੱਕ ਮਿੰਟ ਜੀ।
अ, पहली बार इस तरह की घटना देखने को मिली है कि किसी आतंकियों ने टूरिस्टों को अपना जो निशाना है वो बनाया है और इस पर क्या कहेंगे? अ, दूसरी बात ये कि पंजाब भी पंजाब में भी बहुत सारे टूरिस्ट आते हैं, तो उनकी सुरक्षा को लेकर आप लोगों ने।
बिल्कुल वही डी जी पी साहब यही बताते थे कि अ, क्योंकि पिछले कई साल से अ, जम्मू कश्मीर का जो टूरिज्म है बहुत हाई चला गया। चार चार फ्लाइटें तो वैसे श्रीनगर के लिए चंडीगढ़ से भी फ्लाइटें हैं, तो लोगों वहाँ पे जो दुकानदार हैं या चाहे वो रेडी वाला है, चाहे वो टैक्सी वाले हैं, चाहे होटल वाले हैं, मतलब वो बहुत आ, उनके लिए रोजगार का बहुत बड़ा, गाइड, घोड़े वाले जितने भी, तो पंजाब भी बहुत बड़ी टूरिस्ट स्टेट है और टूरिज्म को हम वैसे बढ़ावा दे रहे हैं। तो इसलिए हमने जो जो पंजाब के जो टूरिज्म के पहले प्लेस हैं, जहाँ पे पंजाब से या फिर पूरे देश से टूरिस्ट आते हैं, तो वहाँ पे हमने सिविल में भी और वर्दी में भी जो सिक्योरिटी प्रॉपर हमने उसको और बढ़ाने के लिए मैंने कहा है आज। तो जैसे श्री अमृतसर साहब है, सवा लाख फुटफॉल पर डे है, तो वो और जहाँ पे <clears throat> जितने भी हमारे धार्मिक, क्योंकि रिलीजियस टूरिज्म बहुत ज़्यादा है और यहाँ से गाड़ियाँ भी जाती हैं आगे माता चिंतपूर्णी, ज्वालामुखी जी को, या जितने भी बगलामुखी जी को, जितना भी धार्मिक टूरिज्म है वो थ्रू पंजाब चलता है, तो उस पर भी हम निगाह रख रहे हैं। उन व्हीकल्स का भी हम छानबीन कर रहे हैं। अभी जितने भी वहाँ पंजाब के हैं हम पता कर रहे हैं जम्मू कश्मीर सरकार से, जो होटलों में स्टक हो, हो गए वहाँ, जो गुलमर्ग में भी होंगे, गए होंगे या श्रीनगर में है, उनको वापस लाने का भी हम प्रॉपर सेफली वापस लाने का भी
ਸੀਐਮ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਦੇਖਣ ਸੀਐਮ ਸਾਹਿਬ, ਇਹਦੇ ਵਿੱਚ ਅਟੈਕ ਦੀ ਇੱਕ ਚੀਜ਼ ਦੇਖਣ ਵਾਲੀ ਹੋ- ਦੇਖੀ ਜ਼ਰੂਰ ਗਈ ਹੈ ਕਿ ਜਿਹੜੇ ਚਸ਼ਮਦੀਦ ਸੀਗੇ, ਉਹ ਇਹ ਗੱਲ ਦੱਸਦੇ ਸੀ, ਕਹਿੰਦੇ ਕਿ ਧਰਮ ਦੇਖ ਕੇ ਅਟੈਕ ਕੀਤਾ ਗਿਆ ਹੈ।
ਸਾਹਿਬ, ਬਾਰਡਰ ਜੋ ਹੈ।
ਜਿਹੜਾ ਮੁਸਲ ਉਹਨੂੰ ਪੁੱਛਿਆ ਗਿਆ ਕਿ ਤੂੰ ਮੁਸਲਮਾਨ ਹੈ ਜਾਂ ਹਿੰਦੂ ਹੈ, ਕੀ ਇਹਦੇ ਇਹਨੂੰ ਮੰਨ ਸਕਦੇ ਕਿ ਇੱਕ ਰਿਲੀਜੀਅਨ ਟੈਰਰਿਜ਼ਮ ਟੈਰਰਿਜ਼ਮ ਵੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਵਿੱਚ?
ਦੇਖੋ ਪਤਾ ਕੀ ਦੇਖੋ ਪਤਾ ਕੀ ਹੈ, ਦੇਖੋ ਆਤੰਕ ਦਾ ਕੋਈ ਧਰਮ ਨਹੀਂ ਹੁੰਦਾ ਜੀ।
ਦੇਖੋ, ਕੋਈ ਵੀ ਧਰਮ ਜਿਹੜਾ ਉਹ ਇਸ ਤਰ੍ਹਾਂ ਨਿਹੱਥਿਆਂ ਤੇ ਔਰ ਪਤਨੀ ਸਾਹਮਣੇ ਪਤੀ ਨੂੰ ਗੋਲੀ ਮਾਰ ਦੇਣੀ ਔਰ ਤੜਫ ਤੜਫ ਕੇ ਉਹਨਾਂ ਸਾਹਮਣੇ ਮਰ ਰਹੇ ਨੇ, ਕੋਈ ਵੀ ਧਰਮ ਨਹੀਂ ਅਲਾਉ ਕਰਦਾ। ਅਸੀਂ ਤਾਂ ਵੈਸੇ ਸਰਬੱਤ ਦਾ ਭਲਾ ਮੰਗਣ ਵਾਲੇ ਬਾਣੀ ਦੇ ਵਾਰਸ। ਸੋ ਸਾਡੇ ਤਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸ਼ਹੀਦੀ ਵਰ੍ਹਾ ਚੱਲ ਰਿਹਾ ਹੈ। ਉਹਨਾਂ ਨੇ ਤਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਵਾਸਤੇ ਆਪਣੀ ਸ਼ਹੀਦੀ ਦਿੱਤੀ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਕੋਈ ਕੋਈ ਧਰਮ ਹੈ ਅਲਾਉ ਕਰਦਾ ਹੋਊਗਾ, ਪਰ ਜੋ ਵੀ ਹੋਇਆ ਬਹੁਤ ਬਹੁਤ ਮਾੜਾ ਹੋਇਆ।
ਸਿਚੁਏਸ਼ਨ ਕਿਤੇ ਕਿਤੇ ਮਾਨ ਸਾਹਿਬ
ਸੀਐਮ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ
ਮਾਨ ਸਾਹਿਬ, ਮਾਨ ਸਾਹਿਬ,
ਤੇ ਬਣ ਸਕਦੀ ਹੈ ਕਿ
ਟਾਰਗੇਟ
हमारा जो पंजाब का बॉर्डर है वो बहुत सारा लगता है,
ਧਾਰਮਿਕ ਧਾਰਮਿਕ
पाँच सौ बत्तीस किलोमीटर।
तो इसके लेके कुछ स्पेशल इंतजाम कुछ किए?
नहीं, हमारा सेक, जो first line of defence B S F के पास है, सेकंड लाइन ऑफ डिफेंस में हम पंजाब पुलिस है, उसमें हम बी एस एफ के साथ बिल्कुल तालमेल के साथ पहले ही चलते हैं। जो ड्रोन वगैरह पकड़ते हैं, बहुत ड्रोन कम हो गए हैं क्योंकि रिसीवर, देखो वो तो ड्रोन भेज देंगे, उनका क्या लगता है, लेकिन यहाँ रिसीव कौन करेगा? हम रिसीवर्स को टारगेट कर रहे हैं अभी कि उनको पकड़ो, क्योंकि यहाँ उनका ड्रोन रिसीव करने वाला ना कोई हो। पैकेट फेंक दिया या पिस्टल फेंक दिया, उठाएगा कौन? उठाने वाला अगर यहाँ पे है वो तो यहीं होगा ना, वो तो इधर ही का होगा ना। तो उनको हम पूरा उन पर रेकी करके इंटेलिजेंसी से, विजिलेंस से सब हम प्रॉपर इंतजाम कर रहे
ਸੀਐਮ ਸਾਹਿਬ,
ਸੀਐਮ ਸਾਹਿਬ,
सर, आपसे एक सवाल है
ਕਿਹਾ ਕਿਹਾ
ਤੁਸੀਂ ਕਹਿ ਰਹੇ ਹੋ।
सर, कितने लोग हैं जो पंजाब के हैं जो स्टक हो सकते हैं कश्मीर में और क्या कदम उठाए जा रहे हैं? एंड दूसरा गौरव सर से है कि कोई इंटेलिजेंस अवेलेबल है कि पंजाब में भी इस तरह का अटैक हो सकता है?
We have tightened, जैसे मैंने पहले कहा था, तो हमने सिक्योरिटी अरेंजमेंट्स वो टाइटन कर दिए हैं। हम जे एंड के पुलिस से, सेंट्रल एजेंसी से इन टच हैं। So intelligence sharing real time पे हो रही है। जो एक सवाल और था, तो मैं जो सीएम साहब ने कहा था, मैं बस उस पर थोड़ा कि ये ये एक प्रॉक्सी वॉर है जो I S I लड़ रही है। पंजाब जो है वो देश की लड़ाई लड़ रहा है। तो हम जो सीएम साहब का ये जो कहना था ये कि ये एक लोकल इशू नहीं है, ये Pakistan is trying to bleed India through a thousand cuts, तो उसका हमने मुंह तोड़ जवाब दिया है। इनके सभी टेरर मॉड्यूल्स को हमने बस्ट किया है, अरेस्ट किया है एंड पंजाब को हम कंप्लीटली सेफ और सिक्योर रखेंगे।
ਸੀਐਮ ਸਾਹਿਬ, ਟਾਰਗੇਟ
हैं। जी, एक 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 एक
कोई हेल्पलाइन नंबर जारी कर रहे हैं सर कि पंजाब के टूरिस्ट के लिए?
नहीं नहीं, हमने जम्मू कश्मीर गवर्नमेंट से जो है संपर्क किया है कि हमें बता दीजिए कौन से होटल में कहाँ कहाँ रुके हुए हैं, और हम संपर्क कर रहे हैं, टूरिज्म डिपार्टमेंट की तरफ से कर रहे हैं। तो जो जो भी है, वैसे तो वो गाड़ियों में गए होंगे या लेकिन स्टक हो गए हैं वहां पे, तो उनको वापस लाने के लिए या उनको सेफ वापस लाने के लिए हम जो है पठानकोट का बॉर्डर जो है वहां पे, वहां तक उनको लाके उसके बाद उनको घर पे छोड़ना, उनको वो हमारी जिम्मेदारी।
ਸੀਐਮ ਸਾਹਿਬ, ਇੱਕ ਟਾਰਗੇਟ ਕਿਲਿੰਗ ਇਹਨਾਂ ਨੇ ਹੁਣ ਸ਼ੁਰੂ ਕੀਤੀ ਹੋਈ ਹੈ ਪਿਛਲੇ ਲੰਬੇ ਸਮਾਂ ਤੋਂ। ਪੰਜਾਬ ਦੇ ਵਿੱਚ ਵੀ ਟਾਰਗੇਟ ਕਿਲਿੰਗ ਪਿਛਲੇ ਸਮਾਂ ਦੇ ਵਿੱਚ ਵੇਖਣ ਨੂੰ ਮਿਲੀਆਂ ਨੇ। ਦਹਿਸ਼ਤ ਫੈਲਾਉਣ ਦਾ ਨਵਾਂ ਇਹਨਾਂ ਨੇ ਤਰੀਕਾ ਲੱਭਿਆ ਹੈ ਕਿ ਟਾਰਗੇਟ ਲੱਭੋ, ਉਸ ਨੂੰ ਨਿਸ਼ਾਨਾ ਬਣਾਓ। ਜਿਸ ਤਰ੍ਹਾਂ ਗ੍ਰੇਨੇਡ ਅਟੈਕ ਵੀ ਹੈ, ਟਾਰਗੇਟ ਦੇ ਤਹਿਤ ਕਰਦੇ ਨਜ਼ਰ ਆ ਰਹੇ ਨੇ। ਇਸ ਨੂੰ ਕਿਸ ਢੰਗ ਦੇ ਨਾਲ ਹੈਂਡਲ ਕਰਨ ਦੀ ਹੈ?
ਉਹ ਇਹ ਦੇਖੋ, ਉਹਨਾਂ ਨੇ ਉਹ ਦੇਖੋ, ਗ੍ਰਨੇਡ ਜਿੰਨੇ ਵੀ ਆਏ ਤੇ ਅਟੈਕ ਹੋਏ, ਸਾਰੇ ਬੰਦੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਫੜੇ। ਉਸ ਤੋਂ ਬਾਅਦ ਬੰਦ ਹੋ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਨਹੀਂ ਚੱਲਣਾ ਕੰਮ। ਹਾਂ, ਜੇ ਉਹ ਨਾ ਫੜੇ ਜਾਂਦੇ ਤਾਂ ਉਹ ਸ਼ਾਇਦ ਵੱਡੇ ਕ੍ਰਾਈਮ ਲਈ ਤਿਆਰ ਹੋ ਜਾਂਦੇ, ਕਿਉਂਕਿ ਜਦੋਂ ਨਾ ਫੜਿਆ ਜਾਵੇ ਫਿਰ ਹੌਸਲਾ ਵੱਧ ਜਾਂਦਾ, ਠੀਕ ਹੈ ਨਾ, ਕਿ ਮੈਂ ਕਰ ਸਕਦਾ ਇਹ ਕੰਮ, ਮੈਂ- ਮੈਨੂੰ ਕੀ ਹੁੰਦਾ, ਪਹਿਲਾਂ ਮੈਂ ਕੀਤਾ ਹੈ। ਸੋ ਕੁਝ ਐਨਕਾਊਂਟਰ ਹੋ ਗਏ, ਕੁਝ ਦੇ ਕੁਝ ਫੜੇ ਗਏ, ਤਾਂ ਉਹਦੇ ਨਾਲ ਜਿਹੜਾ ਹੈ ਬਹੁਤ ਠੱਲ ਪਈ ਹੈ। ਸੋ ਉਹ ਤਾਂ ਕਰਨਗੇ ਜੀ, ਉਹ ਤਾਂ ਉਹ ਤਾਂ ਜੋ ਹੁੰਦਾ ਉਹਨਾਂ ਤੋਂ, ਮਤਲਬ ਦੇਸ਼ ਨੂੰ ਮਤਲਬ ਦਹਿਸ਼ਤ ਫੈਲਾਉਣ ਲਈ, ਦੇਸ਼ ਨੂੰ ਡਰਾਉਣ ਲਈ ਉਹ ਤਾਂ ਆਪਣਾ ਕਰਦੇ ਆ ਰਹੇ ਨੇ, ਬਹੁਤ ਸਾਲਾਂ ਤੋਂ ਕਰਦੇ ਆ ਰਹੇ ਨੇ, ਉਹਨਾਂ ਦਾ ਕੰਮ ਹੀ ਇਹ ਹੈ, ਠੀਕ ਹੈ ਨਾ। ਸੋ ਹੁਣ ਵੀ ਜੋ ਇਨੀਸ਼ੀਅਲ ਜਾਂਚ ਤੋਂ ਪਤਾ ਲੱਗਿਆ ਕਿ ਉਹ ਅਮ, ਰਾਵਲਕੋਟ ਬੈਠ ਕੇ ਕੋਈ ਹੋਈ ਹੈ ਪਲੈਨਿੰਗ ਇਸ ਅਟੈਕ ਦੀ, ਉਧਰੋਂ ਆਏ ਨੇ ਤੇ ਬਕਾਇਦਾ ਉਹਨਾਂ ਨੇ ਹੈਲਮਟ ਪਾਏ ਹੋਏ ਸੀ ਜਿਨ੍ਹਾਂ ਤੇ ਕੈਮਰੇ ਲੱਗੇ ਹੋਏ ਸੀ। ਹਾਂ, ਕੈ- ਕੈਮਰਿਆਂ ਵਾਲੇ ਹੈਲਮਟ ਜਿਹੜੇ ਨੇ ਉਹ ਕਿੱਥੋਂ ਆ ਗਏ ਉਹਨਾਂ ਕੋਲ? ਸੋ ਉਹ ਤਾਂ ਸਾ- ਸਾਰਾ ਜਿਹੜਾ ਉਹ ਸ- ਅਹ ਜਿਹੜਾ ਅਮ, ਸਮਝ ਲਓ ਵੀ ਮੌਤ ਦਾ ਸਮਾਨ, ਉਹ ਸਾਰਾ ਉਹ ਉਹ ਭੇਜਦੇ ਨੇ। ਸੋ ਇਸੇ ਕਰਕੇ ਮਤਲਬ ਅਸੀਂ, ਕਿਉਂਕਿ ਪੰਜਾਬ ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਹੈ ਨਾਲ, ਅਸੀਂ ਨਾਲ ਜੁੜੇ ਹੋਏ ਹਾਂ, ਤੇ ਅਸੀਂ ਆਲਰੇਡੀ ਪਹਿਲਾਂ ਵੀ ਅਸੀਂ ਬਹੁਤ ਸਾਲ ਇਹ ਝੱਲ ਚੁੱਕੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਕਿਹਾ। ਸੋ ਅਸੀਂ ਅਲਰਟ ਹਾਂ ਇਸ ਕੰਮ ਲਈ, ਕਿਉਂਕਿ ਅਹ, ਦੁੱਧ ਦਾ ਫੂਕਿਆ ਲੱਸੀ ਨੂੰ ਵੀ ਫੂਕਾ ਮਾਰਦਾ ਫਿਰ।
ਪਿਛਲੇ ਦਿਨੋਂ
ਸੋ ਅਸੀਂ ਅਸੀਂ ਬਿਲਕੁਲ ਵੀ ਢਿੱਲ ਨਹੀਂ ਦੇਵਾਂਗੇ ਜੀ। ਸਰ, ਬਾਜਵਾ ਸਾਹਿਬ।
ਇੱਕ ਪਠਾਨਕੋਟ ਔਰ ਦੀਨਾਨਗਰ ਚ ਇਸ ਤਰ੍ਹਾਂ ਹੀ ਅਟੈਕ ਹੋਈ ਸੀ, ਦੇ ਲੋਕ ਆਏ ਸੀਗੇ, ਉਹਨਾਂ ਦੁਬਾਰਾ ਯਾਦ ਕਰਵਾਇਆ। ਹੁਣ ਹਾਲਾਤ ਕੀ, ਕਿਉਂਕਿ ਕੋਈ ਉਸੇ ਬਾਰਡਰ ਦੀ ਆਏ ਸੀਗੇ, ਉਹਦੀ ਅਟੈਕ ਕੀਤਾ ਸੀ, ਕਾਫੀ ਨੁਕਸਾਨ ਹੋਇਆ ਸੀ, ਸਾਡੇ ਕਈ ਮਾਰੇ ਗਏ ਸੀਗੇ, ਸ਼ਹੀਦ ਹੋ ਗਏ ਸੀਗੇ। ਤੇ ਹੁਣ ਇਹਨੂੰ ਉਹਨੂੰ ਦੇਖਦੇ ਕਿੱਦਾਂ, ਕਿਉਂਕਿ ਉਹੀ ਬਾਰਡਰ ਏਰੀਆ, ਬਹੁਤ ਵਰਦੀ ਪਾ ਕੇ ਆਣਾ, ਕਰਨਾ ਕਰਨਾ, ਉਹਨੂੰ ਕਿਵੇਂ ਕਰੋਗੇ? ਕਿਉਂਕਿ ਉਹ ਫਿਰ ਉਹ ਚੀਜ਼ਾਂ ਦੁਬਾਰਾ ਆਉਣ ਲੱਗੀਆਂ, ਕੋਈ ਕਾਫੀ ਸਮੇਂ ਬਾਅਦ ਫਿਰ ਰਿਪੀਟ ਹੋਇਆ। ਪੰਜਾਬ ਦਾ ਸਭ ਤੋਂ ਫੇਸ ਕਰਦਾ, ਪੰਜਾਬ ਦਾ ਕੀ ਰਹੂਗਾ?
ਤੇ ਪੰਜਾਬ ਇਹ- ਅਸੀਂ ਪਹਿਲੇ ਤੋਂ ਇਸ ਨੂੰ ਐਂਟੀਸਿਪੇਟ ਕਰਕੇ, ਇਨਫੈਕਟ ਮੈਂ ਅਹ, ਹੋਰ ਦੱਸਣਾ ਚਾਹਾਂਗਾ ਕਿ ਅਸੀਂ ਬੜੇ ਪ੍ਰੋਐਕਟਿਵ ਮੈਨਰ ਦੇ ਵਿੱਚ, ਜਿਹੜੇ ਤੁਸੀਂ ਜਿਵੇਂ ਚਾਰ ਦਿਨ ਪਹਿਲੇ ਤੁਸੀਂ ਫੜਿਆ ਕਿ ਦੋ ਮੋਡਿਊਲਸ ਫੜੇ ਗਏ, ਜਿਹੜਾ ਇੱਕ ਬੰਦਾ ਸਤਨਾਮ ਸਿੰਘ ਫਰਾਂਸ ਵਿੱਚ ਬੈਠਿਆ ਸੀਗਾ, ਇੱਕ ਗ੍ਰੀਸ ਦੇ ਵਿੱਚ ਮਾਨੂੰ ਅਗਵਾ। ਸੋ ਪ੍ਰੋਐਕਟਿਵ ਮੈਨਰ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਮੋਡਿਊਲਸ ਬਸਟ ਕੀਤੇ ਹੈ। ਉਹ ਸਾਨੂੰ ਜਦੋਂ ਐਡਵਾਂਸ ਇਨਫੋਰਮੇਸ਼ਨ ਮਿਲ ਜਾਂਦੀ ਹੈ, ਫਿਰ ਅਸੀਂ ਐਕਟੀਵੇਟ ਆਪਣੀ ਜਿਹੜੀ ਆਪਰੇਸ਼ਨਲ ਮਸ਼ੀਨਰੀ ਐਕਟੀਵੇਟ ਕਰ ਦਿੰਦੇ। ਜਿਹੜਾ ਬਾਜਵਾ ਸਾਹਿਬ ਦਾ ਸਵਾਲ ਸੀਗਾ, ਅਸੀਂ ਕਾਫੀ ਪਹਿਲੇ ਤੋਂ ਬੀਐਸਐਫ ਦੇ ਨਾਲ ਅਸੀਂ ਇਸ਼ੂ ਫਲੈਗ ਕੀਤਾ ਸੀ, ਆਰਮੀ ਦੇ ਨਾਲ, ਆਰਮੀ, ਬੀਐਸਐਫ।
ਉੱਥੇ ਜੁਆਇੰਟ ਪੈਟਰੋਲਿੰਗ ਹੋ ਰਹੀ ਹੈ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਤੇ ਅਸੀਂ ਬਹੁਤ ਜ਼ਿਆਦਾ ਇਸ ਗੱਲ ਨੂੰ ਪਬਲਿਸਾਈਜ਼ ਨਹੀਂ ਕੀਤਾ ਹੈ। ਸੈਕੰਡ ਲਾਈਨ ਆਫ ਡਿਫੈਂਸ ਤੇ ਸਾਡੀ ਡਿਪਲੋਇਮੈਂਟ ਕਾਫੀ ਹੈਵੀ ਹੈ ਉੱਥੇ। ਜਿਹੜੀ ਸਾਡੀ ਐਸਓਜੀ ਹੈਗੀ, ਜਿਹੜੀ ਐਂਟੀ ਕਾਊਂਟਰ ਟੈਰਰ ਯੂਨਿਟਸ ਹੈਗੀਆਂ, ਘਾਤਕ ਸਕੁਆਡਸ ਹੈਗੀਆਂ, ਉਹ ਅਸੀਂ ਉੱਥੇ ਡਿਪਲੋਏ ਕੀਤੀਆਂ। ਸੋ ਅਸੀਂ ਪੂਰੀ ਤਰ੍ਹਾਂ ਤਿਆਰ ਹੈਗੇ ਜੀ ਤੇ ਸਿਚੁਏਸ਼ਨ ਤੇ ਨਿਗਰਾਨੀ ਹੈ।
ਇੱਕ ਸਾਨੂੰ ਪਿਛਲੇ ਦਿਨੀ ਇੰਟੈਲੀਜੈਂਸੀ ਦੀ ਮਿਲੀ ਸੀ ਖਬਰ ਕਿ ਕੁਝ ਸ਼ੱਕੀ ਬੰਦੇ ਪਠਾਨਕੋਟ ਦੇ ਕਠੂਏ ਦੇ ਏਰੀਏ 'ਚ ਦੇਖੇ ਗਏ ਨੇ, ਤੇ ਅਸੀਂ ਇਮੀਡੀਏਟਲੀ ਸਾਰੇ ਸਰਚ ਕੀਤੀ ਕਿ ਇੱਧਰ ਪੰਜਾਬ ਵੱਲ ਨੂੰ ਆ ਜਾਣ ਤੇ ਜਾਂ ਕਿੱਥੇ ਨੇ, ਕੀ ਹੈ, ਨੁਕਸਾਨ ਨਾ ਕਰ ਦੇਣ। ਉਹਨਾਂ ਦਾ ਐਨਕਾਊਂਟਰ ਵੀ ਮੇਰੇ ਖਿਆਲ ਕਠੂ ਕਠੂਏ ਹੋਇਆ ਉਹਨਾਂ ਦਾ ਕੁਛ ਉਹਨਾਂ ਨੇ ਜੰਮੂ ਕਸ਼ਮੀਰ ਪੁਲਿਸ ਨਾਲ।
ਯੈਸ ਯੈਸ ਯੈਸ।
ਸੋ ਕਈ ਜੰਮੂ ਕਸ਼ਮੀਰ ਪੁਲਿਸ ਵੱਲੋਂ ਵੀ ਕਈ ਸਾਡੇ ਕੋਲ ਇਨਪੁਟਸ ਆਉਂਦੀਆਂ ਨੇ, ਕਈ ਵਾਰੀ ਅਸੀਂ ਫਿਰ ਉਹਨਾਂ ਨੂੰ ਹੈਲਪ ਕਰਦੇ ਹਾਂ ਕਿ ਕੋਈ ਨਹੀਂ, ਉਹ ਕਹਿੰਦੇ ਨੇ ਵੀ ਤੁਹਾਡੇ ਇੱਥੇ ਕਿਤੇ ਛੁਪੇ ਹੋਏ ਨੇ, ਸਾਨੂੰ ਇਨਪੁਟ ਮਿਲੀ ਹੈ। ਕਈ ਵਾਰੀ ਜੰਮੂ ਕਸ਼ਮੀਰ ਆ ਕੇ ਉਹਨੂੰ ਲੈ ਜਾਂਦੀ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੇ ਅਸੀਂ ਵੀ ਜਾ ਕੇ ਕਈ ਵਾਰੀ ਹੋਰ ਸਟੇਟਾਂ 'ਚ ਜਾ ਕੇ ਕੰਮ।
C M साहब, पाकिस्तान आर्मी चीफ का पिछले दिनों बयान आया था, उसको साथ में इसकी घटना का जोड़ के देखा जाता है। क्या लगता है आपको कि इसमें पीछे पाकिस्तान पूरी तरह?
ਦੇਖੋ, ਇਹਦੇ ਵਿੱਚ ਸਾਨੂੰ ਸ਼ੱਕ ਹੀ ਕੋਈ ਨਹੀਂ, ਉਹ ਤਾਂ ਉਹਨਾਂ ਦਾ ਕੰਮ ਹੀ ਇਹ ਹੈ। ਉਹ ਤਾਂ ਉੱਥੇ ਤਾਂ ਦੇਖੋ ਡੈਮੋਕ੍ਰੇਸੀ ਤਾਂ ਕਦੇ ਰਹੀ ਨਹੀਂ ਉੱਥੇ, ਆਰਮੀ ਚੀਫ ਹੀ ਚਲਾਉਂਦਾ ਜਦੋਂ ਚਲਾਉਂਦਾ। ਸੋ ਤਾਂ ਹਰ ਹਮੇਸ਼ਾ ਇਸੇ ਕੰਮ ਤੇ ਲੱਗੇ ਰਹਿੰਦੇ। ਸੋ ਜੀ ਨਪਿੰਦਰ,
Sir, Hindi में बोल।
CM ਸਾਹਿਬ, ਹੁਣ ਜਿਹੜਾ ਅਟੈਕ ਹੋ ਗਿਆ ਉੱਥੇ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ, ਡਰੋਨ ਦੇ ਰਾਹੀਂ ਹਥਿਆਰ ਔਰ ਡਰੱਗਸ ਇਕੱਠੇ ਆਉਣ ਲੱਗ ਗਏ, ਇਕੱਠੇ ਹੋ ਗਏ, ਤਾਂ ਤੁਸੀਂ ਕਿਹਾ ਕਿ ਪੰਜਾਬ ਨੂੰ ਅਹ, ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੈ, ਤਾਂ ਕੀ ਕੋਈ ਐਸੀ ਇਨਪੁਟਸ ਹੈਗੀ ਨੇ ਕਿ ਉੱਥੇ ਤਾਂ ਇਹ ਵਾਪਰ ਗਿਆ? ਕੀ ਤੁਹਾਨੂੰ ਜਿੱਦਾਂ ਪਹਿਲਾਂ ਤੁਸੀਂ ਕਿਹਾ ਕਿ ਪਠਾਨਕੋਟ ਦੀ ਏਰੀਆ 'ਚ ਬੰਦੇ ਦੇਖੇ ਗਏ, ਐਸੀ ਕੋਈ ਇਨਪੁਟ ਹੈ ਕਿ ਪੰਜਾਬ ਨਿਸ਼ਾਨਾ ਹੋ?
ਕੋਈ ਇਸ ਤਰ੍ਹਾਂ ਦਾ ਕੋਈ ਮੇਜਰ ਤਾਂ ਨਹੀਂ ਹੈਗਾ ਸਾਡੇ ਕੋਲ ਕਿ ਕੋਈ ਪੰਜਾਬ ਤੇ ਕੋਈ ਐਸੀ ਕੋਈ ਅਟੈਕ ਜਾਂ ਕੋਈ ਉਸ ਤਰ੍ਹਾਂ ਦਾ, ਪਰ ਆ ਜਿਹੜਾ ਛੋਟਾ ਛੋਟਾ ਕਰਦੇ ਰਹਿੰਦੇ ਆ ਉਹ, ਕਿਉਂਕਿ ਇੱਥੇ ਅਸੀਂ ਜਦੋਂ ਉਹ ਐਂਟੀ ਡਰੋਨ ਸਿਸਟਮ ਸਾਡਾ ਲਾਂਚ ਹੋ ਗਿਆ, ਜਲਦੀ ਹੋ ਜਾਊਗਾ, ਮੈਂ ਕਿਹਾ ਸਰ ਜਾਰੀ ਹੋ ਗਿਆ ਹੈ ਨਾ?
Yes sir, ਕਰ ਰਹੇ ਹਾਂ ਸਰ ਅਸੀਂ ਛ- ਜੋ ਹੈ ਵੀ ਸਾਰਾ ਜੋ ਹੈ ਮੀਟਿੰਗ ਕਰ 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 ਕਰਕੇ ਫਾਈਨਲਾਈਜ਼ ਕਰ ਦੇਣਾ।
ਹਾਂ, ਤੇ ਐਂਟੀ ਡਰੋਨ ਸਿਸਟਮ ਜਦੋਂ ਆ ਗਿਆ ਤਾਂ ਉਹਨੂੰ ਡਰੋਨ ਆਉਣਾ ਹੀ ਨਹੀਂ ਸਾਡੇ ਕੋਲ। ਸਭ ਬਹੁਤ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਊਗਾ, ਕਿਉਂਕਿ ਉਹਨਾਂ ਕੋਲੇ ਹੁਣ ਇੱਕੋ ਹੀ ਇੱਕੋ ਹੀ ਤਰੀਕਾ ਡਰੋਨ ਦਾ, ਔਰ ਡਰੋਨ ਫੜ ਵੀ ਲੈਂਦੇ ਆ ਪਰ ਕਈ ਲੰਘ ਵੀ ਜਾਂਦੇ ਹੋਣਗੇ, ਤੇ ਇੱਥੇ ਰਿਸੀਵਰ ਕੌਣ ਹੈ ਫਿਰ ਉਹਦੇ ਬਾਰੇ ਅਸੀਂ ਪਹਿਲਾਂ ਵੀ ਮੈਂ ਹੋਮ ਮਿਨਿਸਟਰ ਨਾਲ ਜਦੋਂ ਮੀਟਿੰਗ ਹੁੰਦੀ ਰਹਿੰਦੀ ਸਾਡੀ ਨੈਸ਼ਨਲ ਸਿਕਿਉਰਿਟੀ ਦੀ ਕੋਈ, ਉਹਦੇ ਵਿੱਚ ਮੈਂ ਕਹਿਣਾ ਕਿ ਪਹਿਲੀ ਗੱਲ ਤਾਂ ਡਰੋਨ ਜੋ ਆਪ ਕਈ ਕਈ ਡਰੋਨ ਐਸੇ ਵੀ ਫੜੇ ਨੇ ਜਿਹੜੇ ਆਪਣੇ ਇੰਡੀਆ ਦੇ ਬਣੇ ਹੋਏ, ਇੱਥੋਂ ਗਏ ਉਧਰੋਂ ਭਰ ਕੇ ਆ ਗਏ, ਤੇ ਆਪਣੇ ਜਿਹੜੇ ਡਰੋਨ ਨੇ ਉਹਨਾਂ ਦੀ ਘੱਟੋ ਘੱਟ ਕੋਈ ਕੋਈ ਆਇਡੈਂਟੀਫਿਕੇਸ਼ਨ ਉਹਨਾਂ ਦਾ ਕੋਈ ਜਿਵੇਂ ਵਹੀਕਲ ਦਾ ਨੰਬਰ ਹੁੰਦਾ ਉਹ ਤਾਂ ਕਰੀਏ ਨਾ, ਕਿ ਹੁਣ ਤਾਂ ਹਰ ਜਗ੍ਹਾ ਤੇ ਡਰੋਨ, ਟੂਰਨਾਮੈਂਟ ਤੇ ਡਰੋਨ ਚੱਲਦਾ, ਸ਼ਾਦੀਆਂ 'ਚ ਡਰੋਨ ਚੱਲਦੇ ਨੇ, ਪੋਲੀਟੀਕਲ ਰੈਲੀਆਂ 'ਚ ਡਰੋਨ ਚੱਲਦੇ ਨੇ, ਹੈਨਾ? ਹੁਣ ਤਾਂ ਹਰ ਜਗ੍ਹਾ ਤੇ ਡਰੋਨ ਯੂਜ਼ ਹੁੰਦੇ। ਸੋ ਇਸ ਕਰਕੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਬਕਾਇਦਾ ਲਾਇਸੈਂਸ ਉਹਨਾਂ ਦਾ ਹੋਵੇ ਕਿ ਡਰੋਨ ਜਿਹੜਾ ਹੈ ਉਹ ਕਿੱਥੇ ਚੱਲ ਰਿਹਾ, ਕਿਹਦਾ ਹੈ ਡਰੋਨ ਹੈ, ਕਿੱਥੋਂ ਗਿਆ ਸੀ, ਫਿਰ ਅਸੀਂ ਉਹਦੇ ਨਾਲ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ, ਔਰ ਉਹਨਾਂ ਨੇ ਐਕਸੈਪਟ ਕੀਤੀ ਹੈ ਮੇਰੀ ਡਿਮਾਂਡ, ਤੇ ਉਹ ਜਲਦੀ ਇਹ ਡਰੋਨ ਦੀ ਕੋਈ ਪਾਲਿਸੀ ਇਸ ਤਰ੍ਹਾਂ ਲੈ ਕੇ ਆਉਣਗੇ ਕਿ ਉਹਨਾਂ ਨੂੰ ਕੋਈ ਨੰਬਰ ਜਿਹੜਾ ਉਹ ਮਿਲੇ ਤੇ ਜਿਹੜਾ ਲੈ ਕੇ ਜਾਂਦਾ ਉਹਦਾ ਉਹਦੀ ਆਇਡੈਂਟੀਫਿਕੇਸ਼ਨ ਜਾਂ ਉਹਦਾ ਕੋਈ ਆਈਡੀ ਵਗੈਰਾ ਉਹਦੀ ਰੱਖੀ ਜਾਵੇ। ਜਿਵੇਂ ਹੁਣ ਤਾਂ ਸਿਮ ਲੈਣ ਵਾਸਤੇ ਵੀ ਕਿੰਨਾ ਕੁਝ ਮੰਗਦੇ ਨੇ, ਤੇ ਜੇ ਡਰੋਨ ਇੱਦਾਂ ਹੀ ਦੇ ਦਿੰਦੇ ਜੀ ਆਪਾਂ। ਸੋ ਇਸ ਕਰਕੇ ਇਹਨੂੰ ਅਸੀਂ ਹੁਣ ਅੱਗੇ ਤੋਂ ਜੋ ਐਡਵਾਂਸ ਟੈਕਨੋਲੋਜੀ ਹੈ, ਉਹਨੂੰ ਅਸੀਂ ਹੋਰ ਵੀ ਅੱਗੇ ਐਡਵਾਂਸ ਕਰਨਾ ਚਾਹੁੰਦੇ।
ਮਾਨ ਸਾਹਿਬ, ਜਿਸ ਤਰ੍ਹਾਂ ਦੇਖਿਆ ਗਿਆ।
ਪਰ ਤੁਹਾਨੂੰ ਲੱਗਦਾ ਹੈ ਸੀਐਮ ਸਾਹਿਬ ਤੁਹਾਡੀ ਮੁਹਿੰਮ ਤੁਹਾਡੀ ਮੁਹਿੰਮ ਨੂੰ ਸੱਟ ਮਾਰਨ ਵਾਸਤੇ ਯੁੱਧ ਨਸ਼ਾ ਵਿਰੁੱਧ ਨੂੰ ਉਹ ਹੋਰ ਅਗਰੈਸ਼ਨ ਦਿਖਾ ਸਕਦੇ ਨੇ ਪੰਜਾਬ ਵਾਲੇ ਪਾਸੇ?
नहीं, हमारे पास ऐसी कोई इंफॉर्मेशन नहीं है, लेकिन हमारी जो मुहिम है युद्ध नशे विरुद्ध, वो जारी रहेगी और हर रोज उसकी स्पीड बढ़ती रहेगी, ठीक है ना? कोई हो, चाहे चाहे कोई, मतलब हम ये नहीं देखेंगे उसमें कि कोई किसी का बड़ा बंदा है, छोटा बंदा है, किसी का रिश्तेदार है, किसी का दोस्त है। नो, इस मामले में कोई हम लिहाज नहीं बरतेंगे। जो पंजाब को, जवानी को जो है वो बर्बाद कर रहा है, उस उसके साथ हमारा कोई नाता नहीं है। और वो जो उसने मतलब सामने वाले दस घरों को बर्बाद करके खुद अपनी कोठी तीन मंजिली और उस पर दीपमाला चला ली, ये तो नहीं चलेगा। वो तो वो एनडी एनडीपीएस का पर्चा हो, हो, होगा और with due permission, with legal ਜਿਹੜਾ ਤਰੀਕਾ, ਉਹਦੇ ਨਾਲ ਅਸੀਂ ਜੇ ਬੁਲਡੋਜ਼ਰ ਯੂਜ਼ ਕਰਨਾ, ਬੁਲਡੋਜ਼ਰ ਕਰਾਂਗੇ ਔਰ ਜੇ ਜੇ ਜਿਹੜਾ ਐਨਡੀਪੀਐਸ ਦੇ ਐਕਟ ਦੇ ਅਧੀਨ ਸਜ਼ਾ ਹੋਊਗੀ, ਸਜ਼ਾ।